ਥੱਲੇ ਸਾਤੇ ਵਾਲਾ
ਕੋਟਲੀ ਵਾਲਾ
ਸਾਰੀਆਂ ਕਰੀਮਾਂ ਹੀ ਰਹਿ ਗਈਆਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਬਾਈ ਸਾਰੇ ਭਰਾ ਵਧੀਆ ਹੋਣਗੇ। ਤੇ ਅੱਜ ਆਪਾਂ ਆਏ ਸੀ ਬਾਈ ਬਾਜੀ ਤੇ ਬੀਲੇ, 3200 ਵਾਲੀ ਬਾਜੀ ਚੱਲਦੀ ਬਾਈ, ਕਬੂਤਰ ਉੱਡੇ ਇੱਥੇ 155। ਤੇ ਆਪਾਂ ਬਾਈ ਤੁਹਾਨੂੰ ਮਿਲਾਉਣੇ ਆ ਬਾਈ ਹੈਪੀ ਹਿੱਸੋਵਾਲ ਨਾਲ। ਤੇ ਬਾਈ ਨੇ ਕੱਲ ਬਾਈ ਸਿਰਾ ਲਾਇਆ, ਕਬੂਤਰ ਨੇ ਰਿਕਾਰਡ ਹੀ ਤੋੜਤਾ, ਟਰੈਕਟਰ ਜਿੱਤਿਆ। ਤੇ ਬਾਈ ਨੂੰ ਬਾਈ ਸਾਰੇ ਕਮੈਂਟਾਂ 'ਚ ਪਹਿਲਾਂ ਤਾਂ ਦਿਓ ਵਧਾਈਆਂ ਬਾਈ। ਤੇ ਬਾਈ ਨਾਲ ਆਪਾਂ ਕਰਦੇ ਆਂ ਗੱਲਬਾਤ, ਕੱਲ ਵਾਲੇ ਜਾਨਵਰ ਬਾਰੇ ਪੁੱਛਦੇ ਆਂ। ਕੀ ਹਾਲ ਹੈ ਵੀਰੇ?
ਹਾਂ, ਠੀਕ ਹੈ ਵੀਰੇ।
ਹੋਰ ਸੁਣਾ ਭਰਾ, ਕਿਵੇਂ ਹੈ ਤਾਂ ਜਾਨਵਰ ਠੀਕ ਹੈ ਵੀਰੇ?
ਹਾਂ, ਵਧੀਆ। ਹਾਂ, ਜਾਨਵਰ ਵਧੀਆ ਵੀਰੇ।
ਅੱਛਾ ਬਾਈ, ਤੇ ਬਹੁਤ ਬਹੁਤ ਮੁਬਾਰਕਾਂ ਬਾਈ, ਕੱਲ ਪਹਿਲਾਂ ਤਾਂ ਟਰੈਕਟਰ ਜਿੱਤਣ ਲਈ ਜੋ ਕੱਲ।
ਹਾਂ ਹਾਂ, ਤੁਹਾਨੂੰ ਸਾਰਿਆਂ ਨੂੰ ਵੱਧ ਵੀਰੇ ਯਾਰ।
ਹਾਂਜੀ ਬਾਈ, ਤੇ ਕਿਵੇਂ ਸੀ ਬਾਈ, ਕਿਹੜੇ ਪਿੰਡ ਉੱਡੇ ਜੀ ਆਪਣਾ ਕਬੂਤਰ ਕੱਲ ਉੱਥੋਂ?
ਕੱਲ ਵੀਰੇ ਤੁਗਲ ਪਿੰਡ ਸੀ।
ਤੁਗਲ ਪਿੰਡ, ਠੀਕ ਹੈ ਜੀ।
ਹਾਂ, 118 ਸੀ।
ਤੇ ਕਿੰਨੇ ਕਬੂਤਰ ਉੱਡੇ ਜੀ? ਠੀਕ ਆ ਭਰਾ।
ਹਾਂਜੀ।
ਤੇ ਕਿਵੇਂ ਰਿਹਾ ਕਬੂਤਰ ਆਪਣਾ ਬਾਈ?
ਕਬੂਤਰ ਵਧੀਆ ਬਾਈ, ਜਿੱਤ ਕੇ ਸਦਰੀ ਬੈਠਿਆ।
ਵਾਹ ਜੀ ਵਾਹ, ਢਾਂਗੀ ਚੜਿਆ।
ਹਾਂ, ਢਾਈ।
ਤੇ ਆਲਮੋਸਟ ਬਾਈ ਪੰਜਾਬ 'ਚ ਤਕਰੀਬਨ 5 ਵਜੇ ਬਾਜ਼ੀਆਂ, 4:30 5 ਵਜੇ, 3 ਵਜੇ ਵੀ ਬਾਜ਼ੀਆਂ ਨਿਬੜੀਆਂ, ਤੇ ਰਿਕਾਰਡ ਹੀ ਬਣਾਤਾ ਬਾਈ ਕਬੂਤਰ ਨੇ।
ਹਾਂ, ਸਹੀ ਗੱਲ ਆ ਵੀਰੇ। ਹਾਂ ਬਈ, ਇੱਕ ਤੰਦਰੁਸਤੀ ਦੀ ਗੱਲ ਆ ਬਈ। ਬਹਿ ਤਾਂ ਅੱਗੇ ਵੀ ਆਪਣੇ ਵਿੱਚ ਬਹਿ ਵੀ ਜਾਂਦੇ, ਉੱਡ ਵੀ ਜਾਂਦੇ ਯਾਰ।
ਹਾਂ ਬਿਲਕੁਲ ਬਾਈ, ਮੇਨ ਗੱਲ।
ਜੇ ਕਿਹੜਾ ਕਬੂਤਰ ਤੰਦਰੁਸਤ ਉਹ ਨਹੀਂ ਉੱਡਣਾ ਵਾ।
ਹਾਂ, ਕਈ ਵਾਰੀ ਬਾਈ ਦਿਨ ਨਹੀਂ ਹੁੰਦਾ। ਹਾਂਜੀ ਹਾਂਜੀ ਹਾਂਜੀ।
ਹਾਂ,
ਅੱਛਾ ਬਈ, ਕਿਹੜੇ ਕਬੂਤਰਾਂ ਦੇ ਸੀ ਕਬੂਤਰ ਆਪਣਾ ਉਹ?
ਇਹ ਕਬੂਤਰ ਯਾਰ ਆਪਣੇ ਘਰੋਂ ਹੀ ਸੀਗਾ, ਗੁਲਜ਼ਾਰ ਵਾਲੇ ਕਬੂਤਰਾਂ ਚੋਂ ਸੀ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਹੈ,
ਆਪਣੇ ਪਹਿਲਾਂ ਤੋਂ ਹੀ ਉਹਦੇ ਵਾਲੇ ਕਬੂਤਰ ਉੱਡੇ ਆਪਣੇ ਕੋਲੇ।
ਬਿਲਕੁਲ ਜੀ ਬਿਲਕੁਲ।
ਹਾਂ, ਤੇ ਉਹ ਤੋਂ ਹੀ ਆਏ ਹੋਏ ਆ।
ਅੱਛਾ ਠੀਕ ਹੈ ਜੀ ਵੀਰੇ। ਤੇ ਆਪਣਾ ਉਸਤਾਦ ਕੌਣ ਆ ਬਈ?
ਬਸ ਬਾਈ ਬਿੱਕਰ ਆ ਪੱਖਵਾਲ।
ਪੱਖਵਾਲ, ਵਾਹ ਬਈ ਵਾਹ, ਲੈ ਜਾਣ ਬੰਦੇ, ਸਹੀ ਆ ਬਈ।
ਹਾਂਜੀ।
ਤੇ ਠੀਕ ਆ ਵੀਰੇ।
ਹਾਂ
ਤੇ ਕਬੂਤਰ ਹੁਣ ਅੱਛਾ ਬਈ, ਉਹ ਦੁਬਾਰਾ ਜਦੋਂ ਆਪਾਂ ਇੰਨਾ ਉੱਡ ਜਾਂਦਾ ਕਬੂਤਰ, ਉਹਨੂੰ ਆਪਾਂ ਕਿੰਨੇ ਦਿਨਾਂ ਬਾਅਦ ਦੁਬਾਰਾ ਬਾਜੀ ਛੱਡ ਦਿੰਦੇ ਬਈ?
ਹਾਂ, ਉਹਨੂੰ ਬਾਈ ਤਿੰਨ ਵਾਰੀਆਂ ਚਾਹੀਦੀਆਂ ਵਿੱਚ।
ਤਿੰਨ ਵਾਰੀਆਂ ਘਰੇ,
ਹਾਂ, ਤਿੰਨ ਚਾਹੀਦੀਆਂ, ਫਿਰ ਉੱਡ ਜਾਂਦਾ ਬਾਈ।
ਜਿਵੇਂ ਵੀ ਮਤਲਬ ਕਿ ਆਪਣਾ ਕੱਲ ਟਰੈਕਟਰ ਜਿੱਤਿਆ ਤੇ ਉਹ ਹੁਣ ਦੁਬਾਰਾ ਕਿੰਨੇ ਦਿਨਾਂ ਬਾਅਦ ਉੱਠ ਸਕਦਾ ਬਾਜੀ ਤੇ?
ਬਾਅਦ ਤਿੰਨ ਵਾਰੀਆਂ ਹੋਰ ਕਰਾ ਕੇ ਗਾਹਾਂ ਛੱਡ ਦਾਂਗੇ।
ਠੀਕ ਆ ਵੀਰੇ। ਬਾਕੀ ਕਬੂਤਰ ਬਾਈ ਤੰਦਰੁਸਤ ਹੋਵੇ ਹਨਾ, ਹੰਬੇ ਥੱਕਿਆ ਕਬੂਤਰ ਨਹੀਂ।
ਹਾਂ, ਤੰਦਰੁਸਤੀ ਗਾ ਤੇ ਤੰਦਰੁਸਤੀ ਦਾ ਹੀ ਮੇਲਾ ਵਾ।
ਹਾਂ ਬਿਲਕੁਲ ਜੀ ਬਿਲਕੁਲ।
ਕੋਈ ਚਾਹੇ ਬੰਦਾ ਹੈ, ਕੋਈ ਜਾਨਵਰ ਆ, ਜੇ ਤੰਦਰੁਸਤ ਹੋਊ ਸਰੀਰ ਫੇਰ ਹੀ ਤੁਰਨ ਨੂੰ ਜੀ ਕਰਦਾ।
ਹਾਂ ਵੀਰੇ ਬਿਲਕੁਲ ਬਿਲਕੁਲ।
ਹਾਂ।
ਤੇ ਬਾਕੀ ਬਈ ਅਸੀਂ ਅਰਦਾਸ ਕਰਦੇ ਹਾਂ ਭਰਾ ਹੋਰ ਵੀ ਬਾਜ਼ੀਆਂ ਜਿੱਤਣ ਤੇ ਬਾਈ ਵਧੀਆ ਮਿਹਨਤ ਕਰੇ ਤੇ ਦੁੱਗਣਾ ਹੋਰ ਵੀ ਤਿੱਗਣਾ ਨਾ ਬਣੇ।
ਹਾਂਜੀ। ਹਾਂ, ਠੀਕ ਹੈ। ਹਾਂਜੀ।
ਤੇ ਬਾਈ ਨੂੰ ਆਪਾਂ ਬਹੁਤ ਜਲਦੀ ਮਿਲਾਂਗੇ ਬਾਈ।
ਹਾਂ,
ਤੇ ਹੁਣ ਬਾਈ ਹੁਣੀ ਬਾਜੀ ਤੇ ਸੀਗੇ ਤੇ ਅਸੀਂ ਤਾਂ ਬਾਈ ਰੋਕ ਕੇ ਬਾਈ ਨੂੰ ਟਾਈਮ ਬਾਈ ਤੋਂ ਲਿਆ ਥੋੜਾ ਜਿਹਾ। ਤੇ ਬਾਈ ਦਾ ਦਿਲੋਂ ਧੰਨਵਾਦ ਆ।
ਠੀਕ ਹੈ ਵੀਰੇ। ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ।
ਹਾਂ, thank you ਬਾਈ।
ਹਾਂ, ਧੰਨਵਾਦ ਤੁਹਾਡਾ ਵੀ।